ਮੱਲਾ ਪਹਿਲਾ ਮਿੱਟੀ ਮੁਸਲਮਾਨ ਕੀ ਪੈੜੇ ਪਈ ਖੁਮਿਆਰ ਘੜ ਬਾਂਡੇ ਇਟਾ ਕੀਆ ਜਲਦੀ ਕਰੇ ਪੁਕਾਰ ਜਲ ਜਲ ਰੋਵੇ ਬਕੜੀ ਝੜ ਝੜ ਪਵੇ ਅੰਗਿਆਰ ਨਾਨਕ ਜਿਨ ਕਰਤੇ ਕਾਰਣ ਕੀਆ ਸੋ ਜਾਣੇ ਕਰਤਾਰ ਪੌੜੀ ਬਿਨ ਸਤਗੁਰ ਕੇ ਨਾ ਪਾਇਓ ਬਿਨ ਸਤਗੁਰ ਕੇ ਨਾ ਪਾਇਆ ਸਤਗੁਰ ਵਿੱਚ ਆਪ ਰਖਿਉਨ ਕਰ ਪ੍ਰਗਟ ਆਪ ਸੁਣਾਇਆ ਸਤਗੁਰੂ ਮਿਲਿਏ ਸਦਾ ਮੁਕਤ ਹੈ ਜਿਨ ਵਿੱਚੋਂ ਮੋਚੁ ਕਾਇਆ ਉੱਤਮ ਏਉ ਬੇਚਾਰ ਹੈ ਜਿਨੂੰ ਸਚੇ ਸਉ ਚਿਤ ਲਾਇਆ ਜਗ ਜੀਵਨ ਦਾਤਾ ਪਾਇਆ ਛੇਵੇਂ ਇਸ ਪੌੜੀ ਵਿੱਚ ਜੋ ਦੋ ਸ਼ਲੋਕ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਥਮ ਸ਼ਰਅ ਦਾ ਜ਼ਿਕਰ ਕੀਤਾ ਹੈ ਕਿ ਹਰ ਮਜ਼ਬਬ ਦੀ ਹਰ ਫਿਰਕੇ ਦੀ ਹਰ ਸੰਪਰਦਾ ਦੀ ਆਪਣੀ ਆਪਣੀ ਸ਼ਰਅ ਹੈ ਔਰ ਸ਼ਰਅ ਕੇਵਲ ਮਾਰਗ ਦੱਤੇ ਚੱਲਣ ਦਾ ਇੱਕ ਨਿਯਮ ਹੀ ਹੈ ਇਸ ਤੋਂ ਇਲਾਵਾ ਕੁਝ ਨਹੀਂ ਸਾਰੀ ਜ਼ਿੰਦਗੀ ਨਿਯਮ ਨੂੰ ਹੀ ਸਮਝਿੰਦੇ ਆਂ ਤੇ ਨਿਯਮ ਨੂੰ ਹੀ ਪੜ੍ਹਦੇ ਆਂ ਜੀਵਨ ਬਤੀਤ ਕਰ ਦਿੱਤਾ ਜਾਏ ਤੋ ਜੀਵਨ ਵਿਅਰਥ ਚਲਾ ਗਿਆ ਜੀਵਨ ਇਸ ਵਾਸਤੇ ਕਿ ਨਿਯਮ ਨੂੰ ਸਮਝ ਤੇ ਫਿਰ ਮਾਰਗ ਤੇ ਚੱਲੇ ਇਸ ਵਾਸਤੇ ਕੋਰੇ ਸ਼ਰਈ ਕੇਵਨ ਸ਼ਰਈ ਬੰਦੇ ਜੋ ਪ੍ਰਭ ਮਾਰਗ ਤੇ ਚੱਲਦੇ ਤੇ ਨਹੀਂ ਤੇ ਮਾਰਗ ਦੇ ਚੱਲਣ ਦੇ ਨਿਯਮ ਜਿਹੜੇ ਨੇ ਉਹਨੂੰ ਹੀ ਪੜਦੇ ਰਹਿੰਦੇ ਨੇ ਉਹਨੂੰ ਹੀ ਸਮਝਦੇ ਰਹਿੰਦੇ ਨੇ ਤੇ ਉਹਨੂੰ ਹੀ ਸਮਝਾਉਂਦੇ ਰਹਿੰਦੇ ਨੇ ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਰੋਗ ਪੈਦਾ ਹੋ ਜਾਂਦੇ ਨੇ ਵਾਸਤਵਿਕ ਇਸ ਤਰ੍ਹਾਂ ਦੇ ਮਨੁੱਖਾਂ ਨੂੰ ਮਾਨਸਿਕ ਰੋਗੀ ਹੀ ਆਖਿਆ ਜਾਂਦਾ ਹੈ ਕਿਉਂਕਿ ਤਸਵੀਹ ਹੋ ਜਾਂਦੇ ਨੇ ਸੰਘ ਦਿਲ ਹੋ ਜਾਂਦੇ ਨੇ ਔਰ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ ਸਿਰਫ ਆਪਣੀ ਹੀ ਸ਼ਰਾਂ ਨੂੰ ਮਹਾਨ ਸਮਝਦੇ ਨੇ ਦੂਸਰੇ ਨੂੰ ਨਹੀਂ ਸਿਰਫ ਆਪਣੀ ਨੀਅ ਮਾਵਲੀ ਨੂੰ ਹੀ ਮਹਾਨ ਸਮਝਦੇ ਨੇ ਦੂਸਰੇ ਨੂੰ ਨਹੀਂ ਅਗਰ ਇੱਕ ਦੇਸ਼ ਦੂਜੇ ਦੇਸ਼ ਨਾਲ ਸਿਰਫ ਇਸ ਗੱਲ ਕਰਕੇ ਲੜੇ ਕਿ ਸਾਡੇ ਰੇਸ਼ ਤੇ ਖੱਬੇ ਪਾਸੇ ਟ੍ਰੈਫਿਕ ਚੱਲਦਾ ਹੈ ਤੇ ਦੂਸਰਾ ਕਹੇ ਨਹੀਂ ਸਾਡੇ ਮੁਲਕ ਦੇ ਤੇ ਯਾਤਾ ਯਾਦ ਦਾ ਨਿਯਮ ਸੱਜੇ ਪਾਸੇ ਹੈ ਤੇ ਸੱਜੇ ਖੱਬੇ ਦੀ ਅਗਰੇ ਲੜਾਈ ਸ਼ੁਰੂ ਹੋ ਜਾਏ ਤੇ ਇਹ ਲੜਾਈ ਮੂਰਖਤਾ ਤੇ ਖੜੀ ਹੈ ਇਹ ਲੜਾਈ ਅਗਿਆਨਤਾ ਤੇ ਖੜੀ ਹੈ। ਬਾਹਰ ਸੜਕਾਂ ਦੇ ਨਿਯਮ ਜਿਹੜੇ ਨੇ ਇਹਨਾਂ ਦੇ ਉੱਤੇ ਤੇ ਇਤਨਾ ਝਗੜਾ ਨਹੀਂ ਪਰ ਪ੍ਰਮਾਤਮਾ ਤੱਕ ਪਹੁੰਚਣ ਦਾ ਜਿਹੜਾ ਮਾਰਗ ਹੈ ਤੇ ਉਸ ਮਾਰਗ ਦੇਤੇ ਚੱਲਣ ਦੇ ਜਿਹੜੇ ਨਿਯਮ ਨੇ ਉਸ ਦੁਨੀਆ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਹੈ। ਉਸ ਦੁਨੀਆ ਦੇ ਵਿੱਚ ਪੀੜਾ ਬਹੁਤ ਜ਼ਿਆਦਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਨ ਕੀਤਾ ਵਾਸਵਿਕ ਭਗਤ ਉਹ ਹੈ ਜਿਹਦੇ ਅੰਦਰ ਭੁੱਖ ਹੈ ਸਿਫਤੋ ਸਲਾਹ ਦੀ ਜੋ ਪ੍ਰਭੂ ਦੇ ਮਾਰਗ ਦੇਤੇ ਚੱਲ ਪਿਆ ਹੈ ਨਿਯਮ ਜੈਸਾ ਵੀ ਹੈ। ਉਦੀ ਪਾਲਣਾ ਕਰਦੇ ਆਇਆ ਉਹ ਚੱਲ ਪਿਆ ਸਿਰਫ ਨਿਯਮਾਵਲੀ ਦੀ ਪਰਕਰਮਾ ਨਹੀਂ ਕਰਦਾ ਬਲਕਿ ਨਿਯਮ ਨੂੰ ਸਮਝ ਕੇ ਉਹ ਮਾਰਗ ਤੇ ਚੱਲ ਪਿਆ ਇਸਲਾਮੁ ਸ਼ਰਅ ਰੇਚ ਜਿੱਥੇ ਸੁਨਨਤ ਹੈ ਪੜਦਾ ਹੈ ਜ਼ਕਾਤ ਹੈ ਰੋਜ਼ਾ ਹੈ ਹਜ ਹੈ ਇਸ ਤਰ੍ਹਾਂ ਦੀ ਹੋਰ ਸ਼ਰਅ ਦੀ ਲੰਬੀ ਚੌੜੀ ਬਕਾਇਦਾ ਪੁੰਮਕਾ ਹੈ ਜਿਹਦੇ ਚੋਂ ਲੰਘਣਾ ਪੈਂਦਾ ਹੈ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੁਸਰੇ ਸ਼ਲੋਕ ਵਿੱਚ ਇਹ ਵੀ ਦੱਸਿਆ ਹੈ ਕਿ ਮਿੱਟੀ ਮੁਸਲਮਾਨ ਕੇ ਪੇੜੇ ਪਈ কুমਯਾਰ ਮੁਸਲਮਾਨ ਇਸਲਾਮੀ ਦੁਨੀਆ ਵਿੱਚ ਮਰਦੇ ਨੂੰ ਦੱਬਦੇ ਨੇ ਸੜਦੇ ਨਹੀਂ ਸੜਨਾ ਨਾਪਾਕ ਗਿਣਦੇ ਨਹੀਂ ਸੜਨ ਨੂੰ ਚੰਗਾ ਨਹੀਂ ਸਮਝਦੇ ਕਿ ਛੋਕੜ ਦੇਖੀਏ ਤੇ ਇਸ ਦੇ ਕੁਛ ਇੰਜ ਕਹਿ ਲਈਏ ਦੁਨੀਆਵੀ ਕਾਰਨ ਹੋ ਸਕਦੇ ਨੇ ਧਾਰਮਿਕ ਨਹੀਂ ਅਰਬ ਦੇਸ਼ ਸਹਿਰਾ ਦਾ ਦੇਸ਼ ਹੈ ਮਰੂਥਲ ਹੈ ਸੈਕੜੇ ਮੀਲ ਤੱਕ ਰੇਤ ਦੇ ਹੀ ਟਿੱਬੇ ਤੇ ਸੈਕੜੇ ਮੀਲ ਦੀ ਦੂਰੀ ਤੋਂ ਬਾਅਦ ਕਿਧਰੇ ਨਖਲਿਸਤਾਨ ਮਿਲਦਾ ਹੈ ਕੋਈ ਦਰਖਤਾਂ ਦਾ ਝੁੰਡ ਮਿਲੇਗਾ ਇਸ ਵਾਸਤੇ ਪੁਰਾਣੇ ਕਾਫਲੇ ਜੋ ਉੱਠਾਂ ਤੇ ਚੱਲਦੇ ਸਨ 15 15 ਦਿਨ ਦਾ ਪਾਣੀ ਨਾਲ ਲੱਦ ਕੇ ਚੱਲਦੇ ਸਨ ਕਿਉਂਕਿ ਰਸਤੇ 'ਚ ਪਾਣੀ ਨਹੀਂ ਸਹਿਰਾ ਹੀ ਸਹਿਰਾ ਤੋਂ ਮਰੂਥਲ ਵਿੱਚ ਲਕਣਾ ਦੀ ਤੇ ਘਾਟ ਜੰਗਲ ਹੈ ਨਹੀਂ ਮੁਰਦਿਆਂ ਨੂੰ ਸਾੜਨ ਲਈ ਜਿੰਨੀ ਲੱਕੜ ਚਾਹੀਦੀ ਸੀ ਇਤਨੀ ਲੱਕੜ ਅਰਬ ਦੇਸ਼ਾਂ ਵਿੱਚ ਨਹੀਂ ਸੀ ਔਰ ਇੱਕ ਦੂਸਰੇ ਦਾ ਝੂਠਾ ਪਾਣੀ ਪੀਣ ਦੀ ਇਹ ਜਿਹੜੀ ਪ੍ਰਥਾ ਉੱਥੇ ਚੱਲੀ ਪਾਣੀ ਦੀ ਵੀ ਬਹੁਤ ਕਿੱਲਤ ਬਹੁਤ ਕਿੱਲਤ ਪੀਤਾ ਆ ਪਾਣੀ ਜੇ ਗਲਾਸ ਵਿੱਚ ਬਚ ਗਿਆ ਉਹਨੂੰ ਡੋਲਣਾ ਨਹੀਂ ਉਹਨੂੰ ਫਿਰ ਘੜੇ ਵਿੱਚ ਪਾ ਦਿੰਦੇ ਕਿਉਂਕਿ ਬਹੁਤ ਪਾਣੀ ਦੀ ਕਿੱਲਤ ਪਾਣੀ ਦੀ ਬੂੰਦ ਵਾਸਤੇ ਅਰਬ ਦੇ ਲੋਕ ਦਰਸ ਜਾਂਦੇ ਸਨ ਕੁਝ ਦੁਨਿਆਵੀ ਲੋੜਾਂ ਨੇ ਜੋ ਨਿਯਮ ਬਣਾ ਰਤੇ ਉਹਨੋਂ ਬਾਅਦ ਵਿੱਚ ਧਰਮ ਨਾਲ ਜੋੜ ਦਿੱਤਾ ਗਿਆ ਉਹਨੋਂ ਬਾਅਦ ਵਿੱਚ ਮਜ਼ਬ ਦੇ ਨਾਲ ਜੋੜ ਦਿੱਤਾ ਗਿਆ ਹਿੰਦੁਸਤਾਨ ਜ਼ਰਖੈਜ਼ ਇਲਾਕਾ دریاਵਾਂ ਦਾ ਦੇਸ਼ ਨਦੀ ਨਾਲਿਆਂ ਦਾ ਦੇਸ਼ ਜੰਗਲਾਂ ਦਾ ਦੇਸ਼ ਇੱਥੇ ਲੱਕੜ ਆਮ ਸੀ ਬਹੁਤ ਆਦਤ ਦੇ ਸੀ ਇੱਥੇ ਇਹ ਪ੍ਰਥਾ ਚੱਲੀ ਹਿੰਦੁਸਤਾਨ ਦੀ ਇੱਕ ਸੋਚਣੀ ਹੋਰ ਵੀ ਸੀ ਕਿ ਮਨੁੱਖ ਦਾ ਪੁਨਰ ਜਨਮ ਹੈ ਬਾਰ ਬਾਰ ਇਹ ਜੰਮਦਾ ਹੈ ਬਾਰ ਬਾਰ ਇਹ ਮਰਦਾ ਹੈ ਹਿੰਦੁਸਤਾਨ ਦੇ ਰਿਸ਼ੀ ਦੀ ਦ੍ਰਿਸ਼ਟੀ ਦੇ ਚ ਸਭ ਤੋਂ ਵੱਡਾ ਦੁੱਖ ਵੀ ਹੈ ਇਹ ਬਾਰ ਬਾਰ ਜੰਮਣਾ ਤੇ ਮਰਨਾ ਬਾਕੀ ਦੁੱਖ ਤੇ ਛਾਇਆ ਨੇ ਮੂਲ ਦੁੱਖ ਤੇ ਹੈ ਜੰਮਣਾ ਤੇ ਮਰਨਾ ਬਾਕੀ ਦੁੱਖ ਤੇ ਕੇਵਲ ਪੱਤੇ ਨੇ ਸ਼ਾਖਾ ਨੇ ਬੁਨਿਆਦ ਜੜ ਤੇ ਇਹ ਹੀ ਹੈ ਜੰਮਣਾ ਮਰਨਾ ਧਰਮ ਦੀ ਸਾਰੀ ਸਾਧਨਾ ਹਿੰਦੁਸਤਾਨ ਦੇ ਜਿਹੜੀ ਹੈ ਉਹ ਮੋਕਸ਼ ਪ੍ਰਾਪਤੀ ਲਈਏ ਕਿਸ ਤੋਂ ਮੋਕਸ਼ ਜਨਮ ਤੋਂ ਮੋਕਸ਼ ਮਰਨ ਤੋਂ ਮੋਕਸ਼ ਕਿਸੇ ਤਰੀਕੇ ਨਾਲ ਜਨਮ ਮਰਨ ਦੀ ਨਿਵਰਤੀ ਹੋਵੇ ਗੁਰੂਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਬਾਤ ਪ੍ਰਭ ਜਨਮ ਮਰਨ ਨਿਵਾਰਜ ਹਾਰ ਪਰਿਓ ਦਵਾਰ हे ਪ੍ਰਭ ਥਕ ਕੇ ਬਹੁਤ ਜਨਮਾਂ ਦੇ ਗੇੜ ਤੋਂ ਥੱਕ ਕੇ ਤੇਰੇ ਦਵਾਰੇ ਆਇਆ ਤੂੰ ਜਨਮ ਮਰਨ ਦੀ ਨਿਵਰਤੀ ਕਰ پنر جنم کی یہ دھارنا صرف ہندوستان دے ہو سکی چاہے جینی نے بودھی نے سکھ نے یا ویدک دھرم دے منن والے اندو نے یہ سارے پنر جنم دے نے یہ سارے بار بار دے جنم دے نے لیکن ہندوستان تو بار جتنے دھرم وکست ہوئے نے اُتھے پنر جنم دی دھارنا نہیں اسلام یہودی عیسائی پارسی اتیادت ਐਸਾ ਖਿਆਲ ਬਣਿਆ ਸੜੇ ਰੇਸ ਤੇ ਚ ਕਿ ਜੀਵ ਨੂੰ ਮਨ ਨੂੰ ਇਸ ਤਨ ਦੇ ਨਾਲ ਮੋਹ ਬੜਾ ਆਉਂਦਾ ਹੈ ਪਰ ਹੁਣ ਮਨ ਦਾ ਤਨ ਨਾਲ ਸੰਬੰਧ ਟੁੱਟ ਗਿਆ ਹੈ ਸੂਖਸ਼ਮ ਦੇਹੀ ਦਾ ਅਸਥੂਲ ਦੇਹੀ ਨਾਲ ਸੰਬੰਧ ਟੁੱਟ ਗਿਆ ਹੈ ਜੀਵ ਆਤਮਾ ਦਾ ਇਸ ਸਰੀਰ ਨਾਲ ਸੰਬੰਧ ਟੁੱਟਿਆ ਹੈ ਕਿਉਂਕਿ ਸਵਾਸਾਂ ਦੀ ਡੋਰੀ ਟੁੱਟ ਗਈ ਹੈ ਇਸ ਸਰੀਰ ਵਿੱਚ ਰਹਿ ਕੇ ਜੀਵਾਤਮਾ ਨੇ ਸੰਸਾਰ ਦੇ ਵਿੱਚ ਬੜੇ ਸੰਬੰਧ ਜੋੜੇ ਸਨ ਮਾਂ-ਬਾਪ ਦੇ ਦੀਆਂ ਪੁੱਤਰਾਂ ਦੇ ਪਰਿਵਾਰ ਦੇ ਧਨ ਸੰਪਦਾ ਦੇ ਮਹਿਲ ਮਾੜੀਆਂ ਦੇ ਪੂਜਾ ਪ੍ਰਤੀਸ਼ਟਾ ਦੇ ਮਾਨ ਸਨਮਾਨ ਦੇ अनेका ਤਰ੍ਹਾਂ ਦੇ ਉਸ ਨੇ ਜੋ ਸੰਬੰਧ ਜੋੜੇ ਸਨ ਸਵਾਸਾਂ ਦੀ ਡੋਰੀ ਦੇ ਟੁੱਟਦੇ ਆ ਇਹ ਸਾਰੇ ਸੰਬੰਧ ਟੁੱਟੇ ਇਹ ਸਾਰੇ ਸੰਬੰਧ ਟੁੱਟੇ ਤੋਂ ਦੁੱਖ ਪੈਦਾ ਹੋਇਆ ਜੀਵ ਮਰ ਤੱਕ ਦੇਹੀ ਦੇ ਅਲੇ ਦੁਅਲੇ ਮੰਡਲਾਂ ਦਾ ਔਰ ਐਸਾ ਖਿਆਲ ਹੈ ਕਿ 13 ਦਿਨ ਤੱਕ ਜ਼ਰੂਰ ਹੀ ਮੰਡ ਲਾਂਦਾ ਹੈ। ਇਸ ਵਾਸਤੇ ਸਾਡੇ ਦੇਸ਼ ਦੇ ਵਿੱਚ ਬਕਾਇਦਾ ਤੌਰ ਤੇ 13ਵਾਂ ਕੀਤਾ ਜਾਂਦਾ ਹੈ। خیال ਪੈਦਾ ਹੋਇਆ ਦੇਹੀ ਨੂੰ ਸਾੜ ਦੇਈਏ। ਸਵਾ ਕਰ ਦੇਈਏ ਤੇ ਰਾਖ ਵੀ ਕਿਸੇ ਨਦੀ ਨਾਲੇ ਦੇ ਵਿੱਚ ਪ੍ਰਵਾਹ ਕਰ ਦੇਈਏ ਤਾਂ ਕਿ ਸਰੀਰ ਦਾ ਕੁਝ ਵੀ ਅੰਗ ਬਚੇ ਨਾ। ਸਰੀਰ ਦਾ ਕੁਝ ਵੀ ਹਿੱਸਾ ਬਚੇ ਨਾ ਤਾਂ ਕਿ ਸੂਕਸ਼ਮ ਦੇਹੀ ਅੱਗੇ ਜਾ ਸਕੇ। ਨਵਾਂ ਜਨਮ ਗ੍ਰਹਿਣ ਕਰ ਸਕੇ ਜਾਂ ਅੱਗੇ ਪ੍ਰਸਥਾਨ ਕਰ ਸਕੇ। ਇਸ ਧਾਰਨਾ ਨੇ हिंदुस्तान ਦੇ ਜੋ ਹੈ ਜਨਮ ਲਿਆ ਇਸ ਵਾਸਤੇ ਇੱਥੇ ਸਾੜਨ ਦੀ ਪ੍ਰਥਾ ਰਚਲਤ ਹੋਈ ਜੈਨੇ ਵੀ ਸਾੜਦੇ ਨੇ ਬੋਧੀ ਵੀ ਸਾੜਦੇ ਨੇ инду ਵੀ ਸਾੜਦੇ ਨੇ ਔਰ ਸਿੱਖ ਵੀ ਸਾੜਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਭਈ ਐਸਾ ਕਹਿਣਾ ਕਿ ਮਰਤਕ ਦੇਹੀ ਨੂੰ ਜਲਾਣਾ ਇਹ ਨਾਪਾਕ ਕਰਮ ਹੈ ਤਾਂ ਸਤਿਗੁਰ ਦੇਵ ਜੀ ਮਹਾਰਾਜ ਦੇ ਕੋਲ ਹਿਰਦਾ ਦਾਰਸ਼ਨਿਕ ਦਾ ਹਿਰਦਾ ਹੈ ਵਿਚਾਰਿਕ ਦਾ ਹਿਰਦਾ ਹੈ ਸ਼ਾਇਦ ਇਹਦਾ ਉਹ ਆਪਣੇ ਢੰਗ ਨਾਲ ਕਹਿੰਦੇ ਨੇ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ কুমਿਆਰ ਕਹਿੰਦੇ ਨੇ ਕਬਰਾਂ ਦੀ ਮਿੱਟੀ ਚਿਖਣੀ ਬਣੀ ਹੁੰਦੀ ਹੈ ਤੇ ਪੁਰਾਣੇ কুমਿਆਰ ਅਕਸਰ ਕਬਰਿਸਤਾਨਾਂ ਤੋਂ ਹੀ ਮਿੱਟੀ ਲੈਂਦੇ ਸਨ ਉਹਦੇ ਭਾਂਡੇ ਬਣਾਣੇ ਇੱਟਾਂ ਬਣਾਣੀਆਂ ਸੁਰਾਈਆਂ ਬਣਾਣੀਆਂ ਘੜੇ ਬਣਾਣੇ ਤਰ੍ਹਾਂ-ਤਰ੍ਹਾਂ ਦਾ ਸਾਜ਼ੋ-ਸਮਾਨ ਚਿਖਣੀ ਮਿੱਟੀ ਰਾਹੀਂ ਬਣਾਇਆ ਜਾਂਦਾ ਸੀ ਤੇ ਚਿਖਣੀ ਮਿੱਟੀ ਉਪਲਬਧ ਹੁੰਦੀ ਸੀ ਕਬਰਾਂ ਦੇ ਨੇੜੇ ਤੇ ਰਹੇ ਮਰਦੇ ਦੇ ਸਰੀਰ ਦੇ ਵਿੱਚ ਜਿਹੜੀ ਮਿੰਜ ਹੈ ਉਹ ਸੇਜੇ ਸੇਜੇ ਗਲਦੀ ਰਹਿੰਦੀ ਹੈ ਕਬਰ ਵਿੱਚ ਆਲੇ ਦੁਆਲੇ ਧਰਤੀ ਦੇ ਵਿੱਚ ਦੂਰ ਦੂਰ ਤੱਕ ਫੈਲਦੀ ਹੈ ਤਾਂ ਕਬਰਾਂ ਤੋਂ ਦੂਰੀ ਤੱਕ ਵੀ ਜਿਹੜੀ ਮਿੱਟੀ ਹੈ ਉਹ ਅਕਸਰ ਚਿਕਣੀ ਮਿਲਦੀ ਹੈ ਸਾਬ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਯਾਰ ਆਖਰ ਸਰੀਰ ਮਿੱਟੀ ਹੈ ਮਿੱਟੀ ਦਾ ਢਾਂਚਾ ਹੈ ਤੇ ਸਤਿਗੁਰਦੇਵ ਜੀ ਮਹਾਰਾਜ ਕਹਿੰਦੇ ਨੇ ਉਹ ਮਿੱਟੀ ਕਬਰਾਂ ਦੀ ਮਿੱਟੀ ਤੇ ਕਬਰਾਂ ਦੇ ਅੱਗੇ ਮੁਸਲਮਾਨ ਹੀ ਹੁੰਦੇ ਨੇ ਸਾਡੇ ਦੇਸ਼ ਦੇ ਵਿੱਚ ਕਮਿਆਰ ਦੇ ਪੇੜੇ ਪੈ ਗਏ ਉਹ ਕਬਰਾਂ ਤੋਂ ਮਿੱਟੀ ਲੈ ਆਇਆ ਤੇ ਮਿੱਟੀ ਦਾ ਕੀ ਕੀਤਾ ਉਸਨੇ ਘੜ ਭਾਂਡੇ ਇੱਟਾਂ ਕੀਆ ਉਹਨੇ ਭਾਂਡੇ ਬਣਾਏ ਉਹਨੇ ਇੱਟਾਂ ਬਣਾਈਆਂ ਉਹਨੇ ਹੋਰ ਤਰ੍ਹਾਂ ਤਰ੍ਹਾਂ ਦੇ ਛੋਟੇ ਵੱਡੇ ਬਰਤਨ ਬਣਾਏ ਤੇ ਫਿਰ ਸਾਰੇ ਭਾਂਡੇ ਤੇ ਇੱਟਾਂ ਨੂੰ ਉਸਨੇ ਆਵੇ ਦੇ ਵਿੱਚ ਰੱਖਿਆ ਅਗਲਾ ਰਿਤੇ ਭਾਂਡਿਆਂ ਨੂੰ ਪਕਾਣਾ ਇੱਟਾਂ ਨੂੰ ਪਕਾਣਾ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਲਦੀ ਕਰੇ ਪੁਕਾਰ ਜੇ ਤੁਸੀਂ ਆਖੋ ਦੇਹੀ ਦਾ ਸਾੜਨਾ ਨਾਪਾਕ ਹੈ ਮਾੜਾ ਕੰਮ ਹੈ ਤਾਂ ਦੇਖ ਲੋ ਮਿੱਟੀ ਜਲਾ ਰਿਹਾ ਕੁਮਾਰ ਜਲ ਰਹੀ ਏ ਮਿੱਟੀ ਜਲਦੀ ਹੋਈ ਪੁਕਾਰ ਪਈ ਕਰਦੀ ਏ ਮੈਨੂੰ ਸਾੜਿਆ ਜਾ ਰਿਹਾ ਏ ਮੈਨੂੰ ਸਾੜਿਆ ਜਾ ਰਿਹਾ ਏ ਸਤਿਗੁਰ ਦੇਵ ਜੀ ਮਹਾਰਾਜ ਰਾਜ ਦੇਚ ਇਹ ਗੱਲ ਕਰਦੇ ਨੇ ਕਿ ਉਹ ਵੀ ਤੇ ਆਖਿਰ ਜਲਦੀ ਹੀ ਪਈਏ ਕੁਮਾਰ ਸਾੜਦਾ ਪਿਆ ਇਸ ਦੇਸ਼ ਦੇਚ ਮੁਰਦੇ ਨੂੰ ਜਲਾਉਂਦੇ ਨੇ ਮਿੱਟੀ ਨੂੰ ਜਲਾਉਂਦੇ ਨੇ ਹੁਰਕੀ ਮਿੱਟੀ ਸਾੜੀ ਜਾਂਦੀ ਏ ਫਰਕ ਸਿਰਫ ਇਤਨਾ ਹੈ ਕਿ ਹਿੰਦੁਸਤਾਨ ਦੇਚ ਉਸ ਮਿੱਟੀ ਨੂੰ ਜਲਾ ਰਹੇ ਨੇ ਜਿਸ ਮਿੱਟੀ ਦਾ ਅਜੇ ਜੋੜ ਆਪਸ ਵਿੱਚ ਬਣਿਆ ਹੋਇਆ ਹੈ ਠੋਸ ਲੇਕਿਨ ਜਦ ਤਨ ਮਿੱਟੀ ਦੇਚ ਪੂਰਨ ਤੌਰ ਤੇ ਮਿੱਟੀ ਹੋ ਗਿਆ ਤੇ ਕੁਮਾਰ ਉਸ ਨੂੰ ਬਾਅਦ ਦੇ ਜਲਾਉਂਦਾ ਹੈ ਉਸ ਤਰੀਕੇ ਨਾਲ ਮੁਸਲਮਾਨ ਵੀ ਦੇਹੀ ਬਾਅਦ ਦੇ ਜੋ ਹੈ ਜਲਦੇ ਹੈ ਸਾਇਦ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਢੰਗ ਨਾਲ ਫਰਮਾਨ ਪੈ ਕਰਦੇ ਨੇ जल जल रोवे भपड़ी झड़ झड़ पवे अंगियार रोंदी है जल्दी हुई ओ खाक और अंगियारे झड़ झड़ के पै रहे ने नानक जिन करते कारण के आ सो जाने करदा महाराज कहंदे ने ओ करता पुर्ख उसने इस जीव नाल जो कुछ कीता है जो कारण उस नाल वरता है उस करते पुर्ख ने जो कुछ अगां वरताया है एते कर्ता रही जाने है ਕਿਸਨੇ ਦਬਿਆ ਹੈ ਕਿਸਨੇ ਜਲਾਇਆ ਹੈ ਕਿਸਨੇ ਪਾਣੀ ਵਿੱਚ ਜੋ ਹੈ ਰੋੜ ਦਿੱਤਾ ਹੈ ਇੱਕ ਦਬੇ ਇੱਕ ਦਜੀਏ ਇੱਕ ਨਾ ਕੁੱਤੇ ਖਾਂਏ ਇੱਕ ਪਾਣੀ ਵਿੱਚ ਉਸਟੀਏ ਇੱਕ ਵੀ ਫਿਰ ਹੱਸਣ ਪਾਏ ਨਾ ਨਿਕ ਇਹ ਨਾ ਜਾ ਪਈ ਕਿੱਥੇ ਜਾਏ ਸਮਾ ਸੱਭ ਕਹਿੰਦੇ ਨੇ ਕਹਿ ਨਹੀਂ ਸਕਦੇ ਇਹ ਜੀਵ ਆਤਮਾ ਕਿੱਥੇ ਗਈ ਇਸਨੇ ਕਿਹੜਾ ਜਨਮ ਧਾਰਨ ਕੀਤਾ ਜਦ ਬਾਹਰੋਂ ਅਸੀਂ ਦੇਖਦੇ ਹਾਂ ਇੱਕ ਨੂੰ ਦਬਿਆ ਗਿਆ ਇੱਕ ਨੂੰ ਸਾੜਿਆ ਗਿਆ ਇਕ ਨੂੰ ਪਾਣੀ ਦੇ ਵਿੱਚ ਰੋੜਿਆ ਗਿਆ ਤੇ ਇਕ ਨੂੰ ਵੀ ਫਿਰ ਹੱਸਣ ਪਾਇ ਪਰਸੀ ਲੋਗ ਖੁਦ ਇੱਕ ਛੱਜ ਬਣਾ ਕੇ ਛੱਜ ਦੇਤੇ ਲਾਸ਼ ਰੱਖ ਦਿੰਦੇ ਨੇ ਉਹਨੂੰ ਇਲਾ ਖਾਂਦੀਆਂ ਨਹੀਂ ਉਹਨੂੰ ਕਵੇ ਖਾਂਦੇ ਨੇ ਹੱਡੀਆਂ ਸਹਜੇ ਸਹਜੇ ਖੁਦ ਚ ਪੈਂਦੀਆਂ ਰਹਿੰਦੀਆਂ ਨੇ ਇੱਕ ਇਸ ਢੰਗ ਨਾਲ ਜੋ ਹੈ ਮੁਰਦੇ ਦਾ ਅੰਤ ਨੂੰ ਜੋ ਹੈ ਸੰਸਕਾਰ ਕਰਦੇ ਨੇ ਮਿਰਤਕ ਦੇਹੀ ਦਾ ਪਰ ਮਹਾਰਾਜ ਕਹਿੰਦੇ ਬਾਹਰੋਂ ਤੇ ਤੌਰ ਤਰੀਕੇ ਵੱਖ-ਵੱਖ ਨੇ ਕਿਸੇ ਨੇ ਦਬਿਆ ਕਿਸੇ ਨੇ ਸਾੜਿਆ ਤੇ ਕਿਸ ਨੇ ਖੂਦੇ ਉੱਪਰ ਛਲਣੀ ਦੇ ਚ ਰੱਖ ਦਿੱਤਾ ਤੇ ਕਿਸ ਨੇ ਪਾਣੀ ਦੇ ਜੋ ਹੈ ਰੋੜ ਦਿੱਤਾ ਤੇ ਕਿਸੇ ਨੂੰ ਕੁੱਤੇ ਹੀ ਖਾਂਦੇ ਪੈਨ ਲਾਵਾਰਸ ਹੋ ਕੇ ਮਰ ਗਏ ਖਾਰਿਆਂ ਨੇ ਕੁੱਤੇ ਖਾਰੀਆਂ ਨੇ ਇੱਲਾ ਪਰ ਇਹ ਤੇ ਹੁਣ ਪ੍ਰਭੂ ਹੀ ਜਾਣੇ ਕਿ ਉਹ ਕਿੱਥੇ ਜਾ ਕੇ ਸੁਨਾਇਆ ਉਸ ਨੇ ਕਿੱਥੇ ਜਾ ਕੇ ਜਨਮ ਲਿਆ ਏ ਤੇ ਪਰਿਪੂਰਨ ਪ੍ਰਮਾਤਮਾ ਜਾਣਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਦਬਣਾ ਤੇ ਸਾਲਣਾ ਇਹਦੇ ਤੇ ਬਹਿਸ ਕਰਨੀ ਵੀ ਫਜ਼ੂਲ ਹੈ ਮਰਜ਼ੀ ਹੈ ਦਫਨ ਕਰ ਲੋ ਮਰਜ਼ੀ ਹੈ ਸਾੜ ਦੋ ਮਿੱਟੀ ਨੂੰ ਮਿੱਟੀ ਦੇ ਚਲੀਨ ਕਰਨਾ ਹੈ ਚਾਹੇ ਸਾੜ ਕੇ ਲੀਨ ਕਰੋ ਚਾਹੇ ਦਬ ਕੇ ਲੀਨ ਕਰੋ ਇਹਦੇ ਚ ਪਾਕ ਤੇ ਨਾਪਾਕ ਦਾ ਕੋਈ ਮਤਲਬ ਨਹੀਂ ਹੈ ਇਸ ਦੇ ਚੰਗੇ ਤੇ ਮਾੜੇ ਦਾ ਕੋਈ ਮਤਲਬ ਨਹੀਂ ਕਿਉਂਕਿ ਮਿਰਤਕ ਦੇ ਹੀ ਮਿੱਟੀ ਹੈ ਹੁਣ ਇਸ ਮਿੱਟੀ ਨੂੰ ਭਾਵੇਂ ਸਾੜੋ ਭਾਵੇਂ ਦਫਨ ਕਰੋ ਦੋਵੇਂ ਕਰਮ ਇੱਕੋ ਹੀ ਜਾਈ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਦੇ ਚ ਔੜੀ ਦੇ ਚ ਆਪ ਇਹ ਵਿਚਾਰ ਦਿੰਦੇ ਨੇ ਬਿਨ ਸਤਗੁਰ ਕੇ ਨੇ ਨਾ ਪਾਇਓ بن ستگے نہ پایا ایسا پرماتما جو کرتا ہے کارن ہے ایسا پرماتما جو ویاپک ہے زرے زرے پرم آنند سروپ ہے مہاراج کہ بن ستگے نہ پاؤ ستگر تو بنا اج تک کسی نے اس کا گیان پراپت نہیں ستگر جہد ست کا گیان ہے ست پورک جن جانیا ستگر تس کا نام تس کے سنگ ادرے نانک ہر گن کا ਹਕੀਕਤ ਇਹ ਸਚਾਈ ਹੈ ਸਚ ਨੂੰ ਜਿਸ ਨੇ ਜਾਣਿਆ ਸਚ ਨੂੰ ਜਿਸ ਨੇ ਧਾਰਨ ਕੀਤਾ ਸਚ ਨੂੰ ਜੋ ਗਥਨ ਕਰ ਸਕਦਾ ਹੈ ਸਚ ਦਾ ਜੋ ਵਰਣਨ ਕਰ ਸਕਦਾ ਹੈ ਸਤਿਗੁਰੂ ਐਸਾ ਜੋ ਸਤਿਗੁਰੂ ਹੈ ਉਸ ਤੋਂ ਬਿਨਾ ਕਿਸੇ ਨੂੰ ਵੀ ਸਤਿ ਦੀ ਪ੍ਰਾਪਤੀ ਨਹੀਂ ਹੋਈ ਬਿਨ ਸਤਿਗੁਰ ਕੇ ਨੇ ਨਾ ਪਾਇਓ ਬਿਨ ਸਤਿਗੁਰ ਕੇ ਨੇ ਨਾ ਪਾਇਆ ਅੱਜ ਤੱਕ ਕਿਸੇ ਨੇ ਵੀ ਸਤਿਗੁਰੂ ਤੋਂ ਬਿਨਾ ਉਸ ਸਚ ਨੂੰ ਪ੍ਰਾਪਤ ਨਹੀਂ ਕੀਤਾ ਮਹਾਰਾਜ ਅਗਾ ਚਲ ਕੇ ਸਤਿਗੁਰ ਦੀ ਮਹਿਮਾ ਬਿਆਨ ਕਰਦੇ ਆ ਕਹਿੰਦੇ ਨੇ ਸਤਿਗੁਰ ਵਿੱਚ ਆਪ ਰੱਖਿਓਨ ਕਰ ਪ੍ਰਗਟ ਆਗ ਸੁਣਾਇਆ ਸਤਿਗੁਰ ਦੇ ਚ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਆਪ ਨੂੰ ਰੱਖਿਆ ਹੈ ਆਪਣੀ ਹੋਂਦ ਨੂੰ ਰੱਖਿਆ ਹੈ ਉਹਦੀ ਹੋਂਦ ਕੀ ਹੈ ਚਾਣਨਾ ਗਿਆਨ ਸਤਿਗੁਰ ਦੇ ਚ ਉਸ ਨੇ ਆਪਣੀ ਹੋਂਦ ਨੂੰ ਰੱਖਿਆ ਹੈ ਗਿਆਨ ਤੋ ਹੋਂਦ ਪ੍ਰਮਾਤਮਾ ਦੀ ਕੀ ਹੈ ਗਿਆਨ ਉਸ ਗਿਆਨ ਨਾਲ ਜੁੜਨਾ ਪ੍ਰਮਾਤਮਾ ਨਾਲ ਜੁੜਨਾ ਸਾਰੇ ਦੇਸ਼ ਦੇ ਤੇ ਵਾਕਈ ਐਸਾ ਆਖਿਆ ਗਿਆ ਕਿ ਮਨੁੱਖ ਜੋ ਪਾਪ ਕਰਦਾ ਹੈ ਮਨੁੱਖ ਜੋ ਦੁੱਖ ਭੋਗਦਾ ਹੈ ਮਨੁੱਖ ਜੋ ਦੁਨੀਆ ਭਰ ਦੇ ਅਨਰਥ ਕਰਦਾ ਹੈ ਅਗਿਆਨ ਕਰਕੇ ਹੀ ਕਰਦਾ ਹੈ ਅਗਿਆਨ ਕਰਕੇ ਲੋਭੀ ਹੁੰਦਾ ਹੈ ਅਹੰ ਅਗਿਆਨ ਕਰਕੇ ਕਰੋਧੀ ਹੁੰਦਾ ਹੈ ਅਗਿਆਨ ਕਰਕੇ ਮਨੁੱਖ ਬੈਰ ਵਿਰੋਧ ਦੇ ਜੋ ਹੈ ਫਸਦਾ ਹੈ ਅਗਿਆਨ ਕਰਕੇ ਚੋਰੀ ਕਰਦਾ ਹੈ ਯਾਰੀ ਕਰਦਾ ਹੈ ਅਗਿਆਨ ਕਰਕੇ ਹੀ ਕਤਲ ਕਰਦਾ ਹੈ ਔਰ ਦੁਸ਼ਟਪਣਾ ਜੋ ਹੈ ਜਗਤ ਦੇਚ ਵਰਤਾਉਂਦਾ ਹੈ ਤੇ ਅਗਿਆਨ ਨਾ ਸੌਂਦਾ ਗਿਆਨ ਦੇ ਹੋਰ ਕਿਸੇ ਸਾਧਨਾ ਨਾਲ ਨਹੀਂ ਹੋਰ ਕੋਈ ਤੌਰ ਤਰੀਕਾ ਨਹੀਂ ਗਿਆਨ ਪ੍ਰਾਪਤੀ ਦਾ ਅ ਗਿਆਨ ਨਾਲ ਸੌਂਦਾ ਹੈ ਗਿਆਨ ਨਾਲ ਕਮਰੇ ਦੇ ਵਿੱਚ ਅੰਧਕਾਰ ਹੈ ਤੇ ਘਰ ਦਾ ਮਾਲਕ ਸਾਰੀ ਰਾਤ ਹੋ ਰਹੀ ਹੈ ਝਾੜੂ ਦੇਂਦਿਆਂ ਦੇਂਦਿਆਂ ਥੱਕ ਗਿਆ ਹੈ ਰਸਤੇ ਦੇ ਵਿੱਚ ਸੰਤ ਜੀ ਲੰਘੇ ਨੇ ਉਹ ਕਹਿੰਨ ਕਾਫੀ ਧੇਰ ਵੀ ਝਾੜੂ ਦੇ ਰਹੇ ਆਂ ਗੱਲ ਕੀ ਇਹ ਕਹਿੰਦਾ ਹਨੇਰੇ ਨੂੰ ਕੱਢ ਰਿਆਂ ਝਾੜੂ ਨਾਲ ਸੰਤ ਕਹਿੰਨ ਨਹੀਂ ਝਾੜੂ ਬਾਰੀ ਨਾਲ ਕਮਰੇ ਦੇ ਚੋਂ ਹਨੇਰਾ ਨਹੀਂ ਨਿਕਲੇਗਾ ਉਹ ਫਿਰ ਬਾਲਟੀਆਂ ਪਾਣੀ ਦੀਆਂ ਭਰ ਕੇ ਲਿਆਇਆ ਤੇ ਲੱਗਾ ਕਮਰੇ ਦੇ ਵਿੱਚ ਡੋਲਨ ਔਰ ਡੋਲੀ ਗਿਆ ਡੋਲੀ ਗਿਆ ਝਾੜੂ ਫੇਰੀ ਗਿਆ ਪਾਣੀ ਡੋਲੀ ਗਿਆ ਤੇ ਸੰਤ ਜੀ ਪੁੱਛਦੇ ਨੇ ਹੁਣ ਕੀ ਕਰ ਰਿਹਾ ਹੈ ਕਹਿੰਦਾ ਹਨੇਰੇ ਨੂੰ ਧੋ ਰਿਹਾ ਨਹੀਂ ਇਹ ਪਾਣੀ ਨਾਲ ਹਨੇਰਾ ਨਹੀਂ ਧੁਲੇਗਾ ਇਹ ਝਾੜੂ ਭਾਰੀ ਨਾਲ ਹਨੇਰਾ ਨਹੀਂ ਨਿਕਲੇਗਾ ਤੋ ਸੰਤ ਜੀ ਕੋਈ ਤੁਸੀਂ ਢੰਗ ਦੱਸੋ ਕੋਈ ਤੁਸੀਂ ਤਰੀਕਾ ਦੱਸੋ ਇਸ ਕੋਠੜੀ ਦੇ ਚੋਂ ਮੈਂ ਅੰਧਕਾਰ ਨੂੰ ਕਿਵੇਂ ਕੱਢਾਂ ਉਹ ਸਤਪੁਰਸ਼ ਦੇ ਕੋਲ ਮੋਮਬੱਤੀ ਸੀ ਉਹਨੇ ਧੀਲੀ ਲਈ ਮੋਮਬੱਤੀ ਨੂੰ ਔਰ ਕਮਰੇ ਦੇ ਵਿੱਚ ਮੋਮਬੱਤੀ ਨੂੰ ਰੱਖ ਦਿੱਤਾ ਅੰਧਕਾਰ ਨਾ ਸੋਵੇ ਹਨੇਰਾ ਨਾ ਸੋਵੇ ਆਖਿਆ ਪੁਰਖਾ ਹਨੇਰਾ ਚਾਨਣੇ ਨਾਲ ਨਾ ਸੋਂਦਾ ਹੈ ਅਗਿਆਨ ਗਿਆਨ ਨਾਲ ਨਾ ਸੋਂਦਾ ਔਰ ਕੋਈ ਤਰੀਕਾ ਨਹੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਬਿਨਾਂ ਸਤਿਗੁਰ ਤੋਂ ਨਾ ਅੱਜ ਤੱਕ ਕਿਸੇ ਨੇ ਗਿਆਨ ਪ੍ਰਾਪਤ ਕੀਤਾ ਹੈ ਤੇ ਨਾ ਹੀ ਅਗਾਹ ਚੱਲ ਕੇ ਪ੍ਰਾਪਤ ਕਰ ਸਕੇਗਾ ਕਿਉਂਕਿ ਸਤਿਗੁਰ ਦੇ ਵਿੱਚ ਪਰੀਪੂਰਨ ਪ੍ਰਮਾਤਮਾ ਨੇ ਆਪਣੀ ਹੋਂਦ ਨੂੰ ਪ੍ਰਗਟ ਕਰਕੇ ਰੱਖਿਆ ਹੋਇਆ ਹੈ ਤੋ ਉਹ ਜਿਹੜੀ ਹੋਂਦ ਉਸ ਦੇ ਅੰਦਰ ਪ੍ਰਗਟ ਹੈ ਉਹ ਗੁਰੂ ਨੇ ਬੋਲਾਂ ਦੇ ਰਾਹੀਂ ਪ੍ਰਗਟ ਕੀਤੀ ਸਤਿਗੁਰੂ ਵਿੱਚ ਆਪ ਰਖਿਆਨ ਕਰ ਪ੍ਰਗਟ ਆਖ ਸੁਣਾਇਆ ਆਖ ਕੇ ਗੁਰੂ ਨੇ ਆਖ ਕੇ ਬੋਲ ਕੇ ਪ੍ਰਭੂ ਨੂੰ ਪ੍ਰਗਟ ਕੀਤਾ ਪਰਮਾਤਮਾ ਨੂੰ ਪ੍ਰਗਟ ਕੀਤਾ ਇਸ ਵਾਸਤੇ ਕਹਿੰਦੇ ਨੇ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ ਜੈਸੇਵੇਂ ਆਵੇ ਕਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲ ਕਿਸੇ ਦੇ ਬੋਲਾਂ ਦੇ ਵਿੱਚ ਧਨ ਹੈ ਕਿਸੇ ਦੇ ਬੋਲਾਂ ਦੇ ਵਿੱਚ ਪਰਿਵਾਰ ਹੈ ਕਿਸੇ ਦੇ ਬੋਲਾਂ ਦੇ ਸੰਸਾਰ ਹੈ ਗੁਰੂ ਦੇ ਬੋਲਾਂ ਵਿੱਚ ਨਿਰੰਕਾਰ ਹੈ ਗੁਰੂ ਦੇ ਬਚਨਾਂ ਵਿੱਚ ਕਰਤਾਰ ਹੈ ਇਸ ਵਾਸਤੇ ਸਾਇਬ ਕਹਿੰਦੇ ਨੇ ਗੁਰੂ ਨੇ ਤੇ ਆਪਣੇ ਬੋਲਾਂ ਦੇ ਰਾਹੀਂ ਪ੍ਰਵਿਟ ਕਰਕੇ ਜੋ ਹੈ ਜਗਤ ਨੂੰ ਸੁਣਾ ਦਿੱਤਾ ਹੈ ਜਗਤ ਨੂੰ ਦਿਖਾ ਦਿੱਤਾ ਹੈ ਸਤਿਗੁਰੂ ਮਿlie ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਗਾਇ ਉਸ ਸਤਿਗੁਰ ਨੂੰ ਮਿਲੋ ਕਿਸ ਨੂੰ ਸਦਾ ਮੁਕਤ ਹੈ ਜਿਹਨੂੰ ਕੋਈ ਬੰਧਨ ਨਹੀਂ ਜੋ ਕਿਸੇ ਤਰੀਕੇ ਨਾਲ ਵੀ ਲਿਪਾਇ ਮਾਨ ਨਹੀਂ ਜਿਸ ਨੇ ਆਪਣੇ ਵਿੱਚੋਂ ਮੋਹ ਕੱਢ ਦਿੱਤਾ ਹੈ ਜਗਤ ਦੀ ਕੋਈ ਪਕੜ ਨਹੀਂ ਜਗਤ ਦੀ ਕੋਈ ਖਿੱਚ ਨਹੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਜਦ ਪੜਦੇ ਆ ਤੇ ਸਤਿਗੁਰੂ ਆਪਣੇ ਮਾਸੂਮ ਬੱਚਿਆਂ ਨੂੰ ਕਹਿੰਦੇ ਨੇ ਗੜੀ ਦੇ ਵਿੱਚ ਬੇਟਾ ਤੂੰ ਹੀ ਪੰਥ ਕੇ ਬੇੜੇ ਕੇ ਖਵਈਆ ਸਰ ਭੇਟ ਕਰੋ ਚਾ ਤਾ ਕੇ ਚਲੇ ਧਰਮ ਕੀ ਨਈਆ ਲੈ ਦੇ ਕੇ ਤੂੰ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ لو جاؤ راہ تکتے ہیں سب خلد میں بھیا کوئی پکڑ نہیں اور عجید سمبودن کر اجیت سنبو کردی کہ ہے میرے بچے خواہش ہے تمہیں تیگ چلاتے ہوئے دیکھیں ہم آنکھ سے برچھی تمہیں کھاتے ہوئے دیکھیں میں دیکھنا چاہتا تینوں میدانی جنگ اچھ نال دو دو ہتھ کر دیں ਤੇ ਮੈਂ ਇਹ ਵੀ ਵੇਖਣਾ ਚਾਹੁੰਦਾ ਕਿ ਸੱਚ ਦੇ ਮਾਰਗ ਤੇ ਪ੍ਰਭੂ ਦੇ ਮਾਰਗ ਤੇ ਤੂੰ ਸ਼ਹੀਦ ਹੋ ਗਿਆ। ਤੂੰ ਸੀਨੇ ਦੇ ਚ ਤੀਰ ਖਾ ਲਿਆ। ਕੋਈ ਪਕੜ ਨਹੀਂ ਪੁੱਤਰਾਂ ਦੀ, ਕੋਈ ਪਕੜ ਨਹੀਂ ਪਰਿਵਾਰ ਦੀ, ਕੋਈ ਪਕੜ ਨਹੀਂ ধন ਸੰਪਦਾ ਦੀ। ਸਾਰੀ ধন ਸੰਪਦਾ ਸਤਗੁਰ ਨੇ ਸਰਸਾ ਨਦੀ ਦੇ ਚ ਛੋੜ ਦਿੱਤੀ ਸੀ। ਅੱਜ ਮਾਛੀ ਵਾੜੇ ਦੇ ਮਰੂਥਲ, ਰੇਤ ਦੀ ਢੇਰੀ ਤੇ ਉਹ ਮਾਂ ਦੀ ਰਾਤ ਸੀ ਲੇਟੇ ਨੇ। ਠੰਡੀ ਰੇਤ ਦੇ ਤੇ ਠੰਡੀ ਸੀਤ ਲਹਿਰ ਚੱਲ ਰਹੀ ਹੈ ਤੇ ਆਪਦੇ ਮੁਬਾਰਕ ਰਸਨਾ ਤੋਂ ਨਿਕਲਦਾ ਹੈ ਯਾਰ ਰੇ ਦਾ ਸਾਨੂੰ ਸੱਥਰ ਚੰਗਾ ਭਟਕੇੜਿਆਂ ਦਾ ਰਹਿਣਾ ਇਹ ਜ਼ਮੀਨ ਤੇ ਸੋਨਾ ਵੀ ਸਾਨੂੰ ਚੰਗਾ ਹੈ ਕਿਉਂਕਿ ਯਾਰ ਨਾਲ ਹੈ ਪ੍ਰਮਾਤਮਾ ਨਾਲ ਹੈ ਉਹਦੀ ਯਾਦ ਨਾਲ ਹੈ ਉਹਦਾ ਸਿਮਰਨ ਨਾਲ ਹੈ 12-12 ਸਾਲ ਦੀ ਉਦਾਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕੋਈ ਪਕੜ ਨਹੀਂ ਕੋਈ ਖਿੱਚ ਨਹੀਂ ਸੰਸਾਰ ਦੀ ਪਰਵਾਰ ਦੀ बस एको ही खिंचा है कि किवें जगत परमात्मा ਨਾਲ ਜੁੜੇ ਕਿਵੇਂ ਸੰਸਾਰ ਨੂੰ ਬੋਧ ਹਾਸਲ ਹੋਵੇ ਕਿਵੇਂ ਸੰਸਾਰ ਨੂੰ ਗਿਆਨ ਹਾਸਲ ਹੋਵੇ ਇੱਕੋ ਹੀ ਤੜਪ ਹੈ ਇੱਕੋ ਹੀ ਖਿਚਾ ਹੈ ਇਸ ਵਾਸਤੇ ਸਹਿਬ ਕਹਿੰਦੇ ਨੇ ਸਤਿਗੁਰ ਤੇ ਉਹ ਹੈ ਜੋ ਸਦਾ ਮੁਕਤ ਹੈ ਤੇ ਜਿਸਨੇ ਆਪਣੇ ਵਿੱਚੋਂ ਮੋਹ ਨੂੰ ਕੱਢ ਦਿੱਤਾ ਹੈ ਜਗਤ ਦੀ ਪਕੜ ਨੂੰ ਕੱਢ ਦਿੱਤਾ ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸੋ ਚਿਤ ਲਾਇਆ ਵਿਚਾਰਾਂ ਦੀ ਦੁਨੀਆ 'ਚ ਅਕਸਰ ਬਹਿਸ਼ ਮਵਾਸੇ ਹੁੰਦੇ ਨੇ ਇਹ ਵਿਚਾਰ অতি ਉੱਤਮ ਹੈ ਇਹ ਵਿਚਾਰ ਮਹਾਨ ਹੈ ਇਹ ਫਲਸਫਾ অতি ਉੱਤਮ ਹੈ ਗਰਸ ਕੇ ਵਿਚਾਰਾਂ ਦੇ ਤਲ ਤੇ ਬਹਿਸ਼ ਮਵਾਸੇ ਹੀ ਹੁੰਦੇ ਨੇ ਔਰ ਵਿਚਾਰਾਂ ਦੀ ਦੁਨੀਆ ਦੇ 'ਚ ਐਸਾ ਆਖਿਆ ਜਾਂਦਾ ਹੈ ਕਿ ਵਿਚਾਰ ਬੱਧਮ ਸ਼੍ਰੇਣੀ ਦੇ ਨੇ ਇਹ ਵਿਚਾਰ ਉੱਤਮ ਨੇ ਇਹ অতি ਉੱਤਮ ਨੇ ਇਹ ਮਹਾਨ ਉੱਤਮ ਨੇ ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਦੱਸਦੇ ਨੇ ਕਿ ਉੱਤਮ ਵਿਚਾਰ ਕਿਹੜੇ ਨੇ ਉੱਤਮ ਵਿਚਾਰ ਇਹ ਹੀ ਨੇ ਕਿ ਜੋ ਚਿੱਤ ਨੂੰ ਪਰਮਾਤਮਾ ਦੀ ਤਰਫ ਲੈ ਜਾਵੇ ਉੱਤਮ ਸੋਚਣੀ ਉਹੀ ਹੈ ਜੋ ਚਿੱਤ ਨੂੰ ਸੱਚ ਦੀ ਤਰਫ ਲੈ ਜਾਵੇ ਉੱਤਮ ਵਿਚਾਰ ਉਹੀ ਨੇ ਜੋ ਪਰਮਾਤਮਾ ਦਾ ਚਿੰਤਨ ਕਰਨ ਤੇ ਮਜਬੂਰ ਕਰ ਦੇਵੇ ਉੱਤਮ ਵਿਚਾਰ ਉਹੀ ਨੇ ਜੋ ਮਨੁੱਖ ਨੂੰ ਉੱਤਮ ਸ਼੍ਰੇਣੀ ਪ੍ਰਾਪਤ ਕਰਾ ਦੇਵੇ ਕਈ ਵਾਰ ਦੇਖਣ ਵਿੱਚ ਆਉਂਦਾ ਹੈ ਕਿ ਉੱਤਮ ਵਿਚਾਰ ਉਪਰੋਂ ਹੀ ਪੈਦਾ ਹੋਏ ਨੇ ਗਹਿਰੇ ਤਲ ਦੇ ਚ ਉਹਨਾਂ ਦੀ ਕੋਈ ਬੁਨਿਆਦ ਨਹੀਂ ਉੱਤਮ ਵਿਚਾਰ ਕਵੀ ਕੋਲ ਵੀ ਨੇ ਉੱਤਮ ਵਿਚਾਰ ਸੰਤ ਦੇ ਕੋਲ ਵੀ ਨੇ ਉੱਤਮ ਵਿਚਾਰ ਇੱਕ ਆਮ ਪੱਦਰ ਦੇ ਸ਼ਾਇਰ ਤੇ ਦਾਰਸ਼ਨਿਕ ਕੋਲ ਵੀ ਹੈਗੇ ਨੇ ਉੱਤਮ ਵਿਚਾਰ ਭਗਤ ਕੋਲ ਵੀ ਹੈਗੇ ਨੇ ਪਰ ਇਹ ਦੋਹਾਂ ਦੇ ਵਿਚਾਰ ਐਸੇ ਨੇ ਇੱਕ ਤੇ ਝਰਨੇ ਦਾ ਪਾਣੀ ਹੈ ਇੱਕ ਹੌਜ਼ ਦਾ ਪਾਣੀ ਹੈ ਹੌਜ਼ ਦਾ ਪਾਣੀ ਵਕਤ ਪਾ ਕੇ ਗਦਲਾ ਹੋ ਜਾਂਦਾ ਹੈ ਬਦਬੂਦਾਰ ਹੋ ਜਾਂਦਾ ਹੈ ਉਸ ਦੇ ਚ ਕੀੜੇ ਹੋ ਜਾਂਦੇ ਨੇ ਬਾਰੋਂ ਸੰਗ੍ਰਹਿ ਕੀਤਾ ਹੋਇਆ ਗਿਆਨ ਵਿਚਾਰ ਸੋਚਣੀ ਜੀਵਨ ਨੂੰ ਨਿਰਮਲ ਨਹੀਂ ਕਰਦੀ। ਉਹ ਸਵੈਮ ਵਿਚਾਰ ਹੀ ਮੇਲੇ ਹੁੰਦੇ ਨੇ। ਉਹ ਸਵੈਮ ਵਿਚਾਰ ਹੀ ਬਦਬੂਦਾਰ ਹੋ ਜਾਂਦੇ ਨੇ। ਪਰ ਇੱਕ ਨੇ ਪਹਾੜਾਂ ਦੇ ਚੋਂ ਫੁੱਟਦੇ ਹੋਏ ਝਰਨੇ ਨਿਰਮਲ, ਸਵੱਛ, ਝੰਡੇ। ਜਦ ਕੋਈ ਆਪਣਾ ਚਿੱਤ ਪ੍ਰਮਾਤਮਾ ਦੇ ਨਾਲ ਜੋੜਦਾ ਹੈ ਤੇ ਉਹਦੇ ਹਿਰਦੇ ਦੇ ਚੋਂ ਵਿਚਾਰਾਂ ਦੇ ਝਰਨੇ ਫੁੱਟ ਜਾਂਦੇ ਨੇ। ਝਰਨਿਆਂ ਦਾ ਜਲ ਸਦੀਵ ਨਵਾਂ ਹੁੰਦਾ ਹੈ। ਝਰਨਿਆਂ ਦਾ ਪਾਣੀ ਪੁਰਾਣਾ ਨਹੀਂ ਸਦਾ ਤਾਜ਼ਾ ਹੈ ਇਸ ਵਾਸਤੇ ਇਸ ਤਰ੍ਹਾਂ ਦੇ ਮਹਾਪੁਰਸ਼ਾਂ ਦੇ ਬਚਨ ਸਦਾ ਤਾਜ਼ਗੀ ਦਿੰਦੇ ਰਹਿੰਦੇ ਨੇ ਔਰ ਉਹ ਬਚਨ ਸਦਾ ਤਾਜ਼ੇ ਬਣੇ ਰਹਿੰਦੇ ਨੇ ਉਹ ਬਚਨ ਕਦੀ ਪਰੂਥੇ ਨਹੀਂ ਹੁੰਦੇ ਉਹ ਬਚਨ ਕਦੀ ਪੁਰਾਣੇ ਨਹੀਂ ਹੁੰਦੇ ਉਸ ਸੱਚੇ ਹਿਰਦੇ ਚੋਂ ਨਿਕਲੇ ਸੱਚ ਦੇ ਬਚਨ ਸਦੀ ਨਵੇਂ ਬਣੇ ਰਹਿੰਦੇ ਨੇ ਹਮੇਸ਼ਾ ਹੀ ਨਵੀਨਤਾ ਵਣਦੇ ਰਹਿੰਦੇ ਨੇ ਨਵੀਂ ਦੁਨੀਆ ਦੀ ਸਿਰਜਣਾ ਕਰਦੇ ਰਹਿੰਦੇ ਨੇ ਤੋਂ ਸਾਇਬ ਕਹਿੰਦੇ ਨੇ ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ ਉੱਤਮ ਵਿਚਾਰ ਤੇ ਉਹ ਹੀ ਨੇ ਜਿਨ੍ਹਾਂ ਦੁਆਰਾ ਚਿੱਤ ਸੱਚ ਦੇ ਚਲੇਨ ਹੋਵੇ ਸੱਚ ਦੇ ਨਾਲ ਜੁੜੇ ਜਗਦੀਵਨ ਦਾਤਾ ਪਾਇਆ ਤੇ ਜਿਨ੍ਹਾਂ ਵਿਚਾਰਾਂ ਦੇ ਨਾਲ ਜਗਤ ਦਾ ਜੀਵਨ ਜਗਤ ਦਾ ਜੜਾ ਦਾਤਾ ਹੈ ਉਹ ਪ੍ਰਾਪਤ ਹੋ ਜਾਏ ਬਸ ਉਹ ਵਿਚਾਰ ਸ੍ਰੇਸ਼ਟ ਨੇ ਉਹ ਵਿਚਾਰ ਉਤਿਉੱਤਮ ਨੇ ਉਹ ਵਿਚਾਰ ਮਹਾਨ ਨੇ ਔਰ ਐਸੇ ਵਿਚਾਰ ਪਰਿਪੂਰਨ ਪ੍ਰਮਾਤਮਾ ਦੇ ਸਤਿਗੁਰੂ ਪਾਸੋਂ ਪ੍ਰਾਪਤ ਹੁੰਦੇ ਨੇ ਕਿਉਂਕਿ ਸਤਗੁਰ ਦੇ ਚ ਉਸ ਨੇ ਐਸੇ ਵਿਚਾਰ ਰੱਖੇ ਨੇ ਤੇ ਐਸੇ ਵਿਚਾਰਾਂ ਦੇ ਚ ਪਰੀਪੂਰਨ ਪ੍ਰਮਾਤਮਾ ਆਪ ਹੈ ਵਿਚਾਰ ਤੇ ਉਹੀ ਮਹਾਨ ਨੇ ਜੋ ਮੁਕਤ ਕਰਾ ਦੇਣ ਦੇਖਣ ਦੇ ਚ ਆਇਆ ਹੈ ਵਿਚਾਰ ਬੰਧਨ ਵੀ ਬਣ ਜਾਂਦੇ ਨੇ ਔਰ ਵਿਚਾਰ ਬੰਧਨ ਕੀ ਬਣਦੇ ਨੇ ਜੈਸੇ ਮਕੜੀ ਆਪਣੇ ਵਿੱਚੋਂ ਜਾਲਾ ਤਣਦੀ ਹੈ ਤੇ ਤਣੇ ਹੋਏ ਜਾਲੇ ਦੇ ਚ ਫਸ ਕੇ ਰਹਿ ਜਾਂਦੀ ਹੈ ਵਿਚਾਰਕ ਆਪਣੇ ਵਿੱਚੋਂ ਵਿਚਾਰਾਂ ਨੂੰ ਜਨਮ ਦਿੰਦਾ ਹੈ ਤੇ ਉਹਨਾਂ ਹੀ ਵਿਚਾਰਾਂ ਵਿੱਚ ਫਸ ਕੇ ਰਹਿ ਜਾਂਦਾ ਹੈ ਇਹ ਵਿਚਾਰਾਂ ਦੀ ਬੁਲੰਦੀ ਇੰਜ ਆਉਂਦੀ ਹੈ ਜਿਵੇਂ ਇੱਕ ਇੱਕ ਮਾਸੂਮ ਬੱਚਾ ਪਤੰਗ ਉਡਾਂਦਾ ਹੈ ਬਹੁਤ ਉੱਚੀ ਬੜੀ ਉੱਚੀ ਡੋਰ ਉਸਦੇ ਹੱਥ ਦੇ ਵਿੱਚ ਹੈ ਔਰ ਜਦ ਉਸਨੇ ਡੋਰ ਖਿੱਚੀ ਪਤੰਗ ਥੱਲੇ ਹੈ ਕਈ ਬੰਦਿਆਂ ਦੇ ਵਿਚਾਰ ਉੱਚੇ ਜ਼ਰੂਰ ਆਉਂਦੇ ਨੇ ਪਤੰਗ ਦੀ ਤਰ੍ਹਾਂ ਪਰ ਡੋਰ ਉਹਨਾਂ ਦੀ ਜ਼ਮੀਨ ਦੇ ਚੰ ਸਿਰਫ ਵਿਚਾਰ ਹੀ ਉੱਚੇ ਨੇ ਸਿਰਫ ਖਿਆਲਾਂ ਦੀ ਪ੍ਰਵਾਹ ਉੱਚੀ ਹੈ ਜੀਵਨ ਉੱਚਾ ਨਹੀਂ ਉਹ ਤੇ ਥੱਲੇ ਹੈ ਉਹ ਤੇ ਜ਼ਮੀਨ ਦੇ ਉੱਤੇ ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਜ ਵਰਣਨ ਕੀਤਾ ਫਿਰਦੀ ਫਿਰਦੀ ਦਇ ਦੇ ਸਾਂ ਜਲ ਪਰਬਤ ਬਨ ਰਾਇ ਜਿੱਥੇ ਮਿੱਠਾ ਮਿਰਤ ਕੋ ਇਲ ਬਹਿਠੀ ਆਏ ਇਲ ਪਹਾੜਾਂ ਦੇ ਉੱਪਰ ਉੱਡ ਰਹੀ ਹੈ ਝਰਨਿਆਂ ਦੇ ਉੱਪਰ ਉੱਡ ਰਹੀ ਹੈ ਸੋਹਣੇ ਸੋਹਣੇ ਬਾਗ ਬਗੀਚਿਆਂ ਦੇ ਉੱਤੇ ਬਕੈਦਾ ਉੱਡ ਕੇ ਤਾਰੀਆਂ ਲਾ ਰਹੀ ਹੈ ਹਰ ਪਾਸੇ ਭਰਮਣ ਕਰ ਰਹੀ ਹੈ ਨਾ ਇਹ ਪਹਾੜਾਂ ਦੀ ਚੋਟੀਆਂ ਤੇ ਬੈਠੀ ਨਾ ਇਹ ਬਾਗ ਬਗੀਚਿਆਂ ਦੇ ਵਿੱਚ ਬੈਠੀ ਨਾ ਇਹ ਝਰਨਿਆਂ ਦੇ ਕੰਡੇ ਤੇ ਬੈਠੀ ਪਰ ਜਿੱਥੇ ਇਸ ਨੂੰ ਮੁਰਦਾਰ ਦਿਸ ਪਿਆ ਇਕਦਮ ਉੱਥੇ ਆ ਗਈ ਇਕਦਮ ਉੱਥੇ ਡਿੱਗ ਪਈ ਔਰ ਮੁਰਦਾ ਖਾਣ ਲੱਗ ਪਈ ਉੱਚੀ ਤੇ ਬਹੁਤ ਉੱਡੀ ਆਮ ਪੰਛੀਆਂ ਨਾਲੋਂ ਆਮ ਪਰਿੰਦਿਆਂ ਨਾਲੋਂ ਇਲ ਦੀ ਉਡਾਰੀ ਇਲ ਦੀ ਪ੍ਰਵਾਜ਼ ਬਹੁਤ ਉੱਚੀ ਬਹੁਤ ਬੁਲੰਦੀਆਂ ਦੇਤੇ ਜਾ ਕੇ ਉੱਡਦੀ ਐ ਔਰ ਤੈਰਦੀ ਐ لیکن دیشٹ بڑی نہیں نہیں ہے نگاہ بڑی نہیں نہیں ہے نگاہ مردار دیتے ہیں کئیے دے کولوں اے جڑے وچار ہوندے نے اے اِلّاں دی طرح ہوندے ہیں وچاراں دی پرواز تے بہت اونچی بہت اونچی پر دیشٹی وکار دے ہندی ہے وچار بہت اچھے لیکن دیشٹ وکار دیتے ہیں کئیاں کول پرواز ہنس دی ہندی ہے پرواز بھی اونچی دیشٹ بھی اونچی ਉਡਣਾ ਵੀ ਬਹੁਤ ਉੱਚਾ ਜੀਵਣਾ ਵੀ ਬਹੁਤ ਉੱਚਾ ਇੱਲਦਾ ਉਡਣਾ ਤੇ ਬਹੁਤ ਉੱਚਾ ਹੈ ਜੀਵਣਾ ਉੱਚਾ ਨਹੀਂ ਹੈ ਉਡਾਰੀ ਬਹੁਤ ਉੱਚੀ ਹੈ ਜ਼ਿੰਦਗੀ ਬਹੁਤ ਉੱਚੀ ਨਹੀਂ ਹੈ ਇਸ ਵਾਸਤੇ ਸਹਿਬ ਕਹਿੰਦੇ ਨੇ ਉੱਤਮ ਵਿਚਾਰ ਤੇ ਉਹ ਹੀ ਨੇ ਜੋ ਜ਼ਿੰਦਗੀ ਨੂੰ ਵੀ ਉੱਚਾ ਲੈ ਜਾਣ ਜੋ ਜੀਵਨ ਨੂੰ ਵੀ ਉੱਚਾ ਲੈ ਜਾਣ ਪ੍ਰਵਾਸ ਉੱਚੀ ਹੈ ਪਰ ਦ੍ਰਿਸ਼ਟੀ ਵੀ ਤੇ ਉੱਚੀ ਹੋਵੇ ਖਿਆਲ ਬੜੇ ਉੱਚੇ ਨੇ ਪਰ ਜੀਵਨ ਵੀ ਤੇ ਬੜਾ ਉੱਚਾ ਹੋਵੇ ਖਿਆਲਾਂ ਦੇ ਸੰਤੋਖ ਹੈ ਜੀਵਨ ਵਿੱਚ ਸੰਤੋਖ ਨਹੀਂ ਹੈ ਖਿਆਲਾਂ ਵਿੱਚ ਸੱਚ ਹੈ ਜੀਵਨ ਵਿੱਚ ਸੱਚ ਨਹੀਂ ਹੈ ਖਿਆਲਾਂ ਵਿੱਚ ਪਰਮਾਤਮਾ ਹੈ ਜੀਵਨ ਵਿੱਚ ਪਰਮਾਤਮਾ ਨਹੀਂ ਹੈ ਖਿਆਲਾਂ ਵਿੱਚ ਇਨਸਾਫ ਹੈ ਜ਼ਿੰਦਗੀ ਵਿੱਚ ਇਨਸਾਫ ਨਹੀਂ ਹੈ ਐਸੇ ਜਿਹੜੇ ਵਿਚਾਰ ਨੇ ਦਰਸਲ ਮਿਰਤਕ ਵਿਚਾਰ ਨੇ ਥੋਟੇ ਨੇ ਉਹਨਾਂ ਵਿੱਚ ਰੂਹ ਨਹੀਂ ਹੈ ਉਹਨਾਂ ਦੀ ਜ਼ਿੰਦਗੀ ਨਹੀਂ ਹੈ ਇਸ ਵਾਸਤੇ ਸਾਬ ਕਹਿੰਦੇ ਨੇ ਉਹੀ ਵਿਚਾਰ ਉੱਤਮ ਨੇ ਜੋ ਪਰਮ ਜੀਵਨ ਦਿਲਾ ਦੇਣ ਭਾਵ ਪਰਮਾਤਮਾ ਨਾਲ ਜੋੜ ਦੇਣ ਚਿੱਤ ਨੂੰ ਈਸ਼ਵਰ ਦੀ ਤਰਫ ਮੋੜ ਦੇਣ